ਹਾਂਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਜਿਹੜੀ ਅਸੀਂ ਵੀਡੀਓ ਬਣਾਈ ਆ, ਇਹਦਾ ਕਿਸੇ ਵੀ ਕਿਸੇ ਨਾਲ ਕੋਈ ਸੰਬੰਧ ਨਹੀਂ, ਇਹ ਮਨੋਰੰਜਨ ਵਾਸਤੇ ਬਣਾਈ ਆ। ਕਿਰਪਾ ਕਰਕੇ ਕੁੜੀਆਂ ਬੁੜੀਆਂ ਨਾ ਵੇਖਣ, ਹੱਥ ਬੰਨ੍ਹ ਕੇ ਬੇਨਤੀ ਆ। ਓਏ ਆਪਾਂ ਖੇਤ ਦਾਰੂ ਤਾਂ ਪੀ ਜਾਂਦੇ ਆ।
ਹਾਂ।
ਮੇਰਾ ਤਾਇਆ ਦੱਸਦਾ ਸੀਗਾ, ਉਹ ਆਂਦਾ ਬਈ ਖੇਤ ਆਪਣੇ ਬ- ਬੰਤ ਬੁੜਾ ਮਰਿਆ ਵਾ ਤੇ ਦਾ ਹਾਂ, ਪਤਾ ਨਹੀਂ ਕਿਹੜਾ, ਤੇ ਉਹ ਦਾਰੂ ਪੀਂਦਾ ਹੁੰਦਾ ਸੀ ਬਾਹਲੀ।
ਕੀ ਦੱਸਦਾ ਸੀ? ਸੋਡਾ? ਹਾਂ।
ਤੇ ਜੇ ਕੋਈ ਆਂਦੇ ਰਾਤ ਨੂੰ ਇੱਥੇ ਬਹਿ ਕੇ ਬਈ ਦਾਰੂ ਪੀ ਲੇ ਤੇ ਬੁੰਡ ਚੁੰਗਲ ਦੇ ਕੇ ਬੋਤਲ ਖੋਹ ਲੈਂਦਾ ਉਹ।
ਹਾਂ, ਊਂ ਡਰਾਈ ਜਾਂਦਾ ਯਾਰ, ਮੈਂ ਤਾਂ ਜਾਨਾ ਫਿਰ ਯਾਰ।
ਓਏ ਯਾਰ ਆ ਜਾ, ਉਹ ਤਾਂ ਗੱਲ ਕਰਦਾ ਈ ਊਂ।
ਪਰ ਡਰਾਉਣਾ ਕਾਹਤੋਂ ਆ?
ਹਾਂ, ਤੇ ਬੋਤਲ ਵੀ ਮਹਿੰਗੀ ਆ, ਤੇ ਤੇਰੀ ਉਂਗਲ ਦੇ ਕੇ ਜੇ ਉਹਨੇ ਖੋਹ ਲਈ।
ਐਵੇਂ ਖੋਲੂਗਾ?
ਹਾਂ, ਆਹੂ ਤਾਂ ਆਤਮਾ ਕਿਹੜਾ ਇੱਥੇ ਭੈਣੀ ਆਉਂਦੀ ਆ, ਉਹ ਤਾਂ ਊਂ ਗੱਲ ਕਰਦੇ ਸੀ ਇੱਕ ਆਪਾਂ।
ਲੈ। ਹਾਂ, ਆ ਜਾ, ਪੀ ਕੇ ਦਾਰੂ ਬਹਿ ਗਏ ਉੱਥੇ ਮੋਟਰ।
ਤੇ ਭੁਜੀਆ ਭਾਜੀਆ ਲੈ ਆਇਆ ਓਏ?
ਭੁਜੀਆ ਤਾਂ ਨਹੀਂ ਲੈ ਕੇ ਆਇਆ ਯਾਰ ਮੈਂ, ਇੱਥੇ ਗੰਢੇ ਲੱਗੇ ਹੋਏ, ਗੰਢਾ ਪੱਟ ਲਾਂਗੇ ਇੱਕ।
ਹਾਂ, ਫਿਰ ਬੈਂਗਣ ਫੜਨ ਨੂੰ ਖੇਤ ਲੈ ਆਇਆ, ਫਿਰ ਉੱਥੇ ਠੇਕੇ ਤੇ ਖੜ ਕੇ ਸੁੱਕੀ ਪੀ ਜਾਂਦੇ ਕੱਲੀ ਦਾਰੂ, ਭੈਣ ਦਾ ਖਸਮਾ।
ਹੂੰ, ਉਹ ਮੱਸੀ ਨਾ ਲਿਆਦਾ, ਆ ਜਾ ਲਾਉਣੀ ਲਾਲਾ ਨਹੀਂ ਮੈਂ ਜਾਨਾ।
ਚੱਲ ਪੀ ਲੈਨੇ ਆ ਘੁੱਟ, ਘਰੇ ਚੱਲਾਂਗੇ ਮੁੜ ਕੇ, ਭੀਚੀ ਡੰਡਾ ਖੇਡਾਂਗੇ ਅੱਜ ਤਾਂ।
ਆ ਜਾ।
ਵਾਹ ਜੀ ਵਾਹ, ਘਰ ਦੀ ਆ ਓਏ?
ਘਰ ਦੀ ਆ, ਕੱਲ ਹੀ ਕੱਢੀ ਆ।
ਹਾਂ, ਪਾਣੀ ਭਰ ਲਿਆ ਫਿਰ ਖੇਲ ਜੇ ਤੂੰ।
ਪਾਣੀ ਲਿਆਉਣਾ ਮੈਂ।
ਰੱਬ ਨੂੰ ਦੁਨੀਆ ਕਾਹਤੋਂ ਨਹੀਂ ਮੰਨਦੀ? ਜੇ ਰੱਬ ਕਹਿੰਦਾ ਵੀ ਦਾਰੂ ਪੀਓ, ਗੰਦੇ ਕੰਮ ਕਰੋ, ਮਾਂ ਦੀ ਲੰਨ ਸਾਰੀ ਦੁਨੀਆ ਰੱਬ ਨੂੰ ਮੰਨਦੀ ਹਨਾ ਬਈ।
ਹੂੰ, ਹੋਰ ਸੈੱਟ ਆ ਘਰੇ?
ਹਾਂ, ਸੈੱਟ ਆ, ਸੈੱਟ ਆ ਜਾ ਬਾਈ। ਤੇ ਇੱਕ ਉਹ ਦਾਰੂ ਪੀ ਲੈਂਦੇ ਆਪਾਂ।
ਹਾਂ ਹਾਂ, ਲਾਵਾਂ ਪੈਗ।
ਉਹ ਆਪਣੀ ਦੱਸਦੀ ਹੁੰਦੀ ਸੀਗੀ ਬੇਬੇ ਗੁਰਦਿਆਲ ਅਕੇ ਬਈ ਖੇਤ ਬਈ ਝੋਟਾ ਰਹਿੰਦਾ ਸੀ ਇੱਥੇ, ਤੇ ਜਦੋਂ ਮਈਆਂ ਕਰਦਾ ਸੀ ਤੇ ਇੱਕ ਵਾਰੀ ਕੀ ਆ ਬਈ ਉਹ ਮਰ ਗਿਆ।
ਕੀ ਦੱਸਦੀ ਹੁੰਦੀ ਸੀ? ਹਾਂ ਹਾਂ
ਮਈਆਂ ਕਰਦਾ ਕਰਦਾ ਮੱਝ ਅੱਧ ਵਿਚਾਲੇ ਰਹਿ ਗਈ ਸੀਗੀ।
ਹਾਂ।
ਤੇ ਬਈ ਹੁਣ ਜਿਵੇਂ ਕੋਈ ਖੇਤ ਰਾਤ ਨੂੰ ਪਾਣੀ ਪੂਣੀ ਪੀਵੇ ਕੋਡਾ ਹੋ ਕੇ ਜਾਂ ਨੱਕਾ ਮਾਰੇ ਤੇ ਝੋਟਾ ਚੜ੍ਹ ਜਾਂਦਾ ਯਾਰ।
ਐਵੇਂ ਮਾਰੀ ਜਾਂਦਾ ਭਕਾਈ ਆ, ਪੈਗ ਲਾ ਤੂੰ ਯਾਰ।
ਹਾਂ, ਪੈਗ ਲਾ ਲੈਂਦੇ ਆ। ਭੈਣ ਦਾ ਛੋਲਾ ਕੋਈ ਕੁਛ ਦਾ ਲਿਆ ਆਉਂਦਾ। ਵਾਹ ਜੀ ਵਾਹ। ਪਹਿਲਾਂ
ਉਹ ਗੰਢਾ ਪੱਟਣ ਤੈਨੂੰ ਆਖਿਆ ਲੱਗੇ ਵੇ ਉੱਥੇ ਮੱਸੀ, ਤੂੰ ਭਾਲਦਾ ਖੇਤ ਆ ਗਿਆ ਹੁਣ।
ਦਾਰੂ ਪੀ ਕੇ ਜੁਗਾੜ ਹੀ ਲਿਆ ਕੇ ਇੱਥੇ ਪਹਿਲਾਂ ਕੱਢ ਤਾਂ ਲੈ ਬਾਬੇ ਡੋਡੇ ਦੱਸਦੀ ਊਈਂ।
ਕੀ ਆਂਦਾ ਸੀ ਤੂੰ? ਤੇਜ਼ ਆ ਹਨਾ,
ਹਾਂ, ਅੰਦਰ ਵੜਦੀ ਜਾਂਦੀ ਆ ਟੱਟੀ, ਵੇਖੀ ਤੜਕੋ ਆਉਂਦੀ।
ਸਮਾਨ ਬਹੁਤ ਤੜਾ ਤਕੜਾ ਪਾਇਆ ਵਾ।
ਹਾਂ, ਸਮਾਨ ਤਾਂ ਕੀ ਲੌੜਾ ਪਾਇਆ ਵਾ ਤੇਰਾ, ਗੱਪ ਮਾਰੀ ਜਾਂਦਾ।
ਹੂੰ ਹੂੰ, ਐਵੇਂ ਗੱਪ ਮਾਰੀ ਜਾਂਦਾ।
ਹੋਰ ਪਾਲਾ ਹੁਣ ਲੱਗਦੀ ਹੱਥੀ ਪਾਲਾ, ਮੁੜ ਕੇ ਜੁਗਾੜ ਜਗੂੜ ਲਿਆਵਾਂਗੇ ਅੱਜ ਰਾਤ ਨੂੰ।
ਕੀ ਜੁਗਾੜ? ਐਵੇਂ ਭਕਾਈ ਮਾਰੀ ਜਾਂਦਾ।
ਅੱਜ ਕੁਛ ਪਾ ਪਾ ਦਾਰੂ ਪਾ ਦੀ ਭੈਣ ਦੀ। ਹਾਂ ਓਏ, ਆਪਾਂ ਤਾਂ ਚੱਲ ਕਿਤੇ ਕਿਤਾਈ ਪੀਨੇ ਆ, ਕਈ ਬੰਦੇ ਕਹਿਣਗੇ ਅਸੀਂ ਤਿੰਨ ਬੋਤਲਾਂ ਪੀ ਕੇ ਰਾਤ ਬੈਠੇ ਸੀ, ਹਨਾ, ਹਵਾਜੀ ਕਰਦੇ ਹੁੰਦੇ ਆ।
ਹੂੰ, ਹਾਂ, ਉਹ ਪੀ ਜਾਂਦੇ ਬਗਾਨੀ, ਜਿਵੇਂ ਤੂੰ ਪੀ ਜਾਂਦਾ ਪੀ ਜਾਂਦਾ, ਅਸੀਂ ਉਵੇਂ ਪੀ ਜਾਂਦੇ ਬਗਾਨੀ ਉਹ।
ਹਾਂ ਹਾਂ, ਨਹੀਂ ਨਹੀਂ, ਆਪਣਾ ਉਹ ਦੂਜਾ ਊਂ ਉਹ ਕਿ ਮੈਂ ਤਿੰਨ ਬੋਤਲਾਂ ਪੀ ਗਿਆ ਸਾਰੀ ਪੈਲੀ ਵੇਚ।
ਨਹੀਂ ਨਹੀਂ, ਜਿਵੇਂ ਤੂੰ ਆ ਹਲਕੇ ਕੁੱਤੇ ਨੂੰ ਪੀ ਜਾਂਦਾ ਨਾ,
ਮੇਰੇ ਤੇ ਭੈਣੀ ਆ, ਮੇਰੀ ਵੰਡ ਚ ਵੜ, ਗੱਲ ਨਾ ਸੁਣ।
ਮਾੜਾ ਹਿਸਾਬ ਨਾਲ ਤੇਜ਼ ਆ ਦਾਰੂ।
ਓਏ ਜਿਵੇਂ ਮੰਨ ਕੇ ਚੱਲ ਕਈ ਬੰਦੇ ਦਾਰੂ ਦੀ ਸਿਫਤ ਕਰਕੇ ਅਸੀਂ ਤਿੰਨ ਬੋਤਲਾਂ ਪੀ ਗਏ, ਭੈਣ ਦੀ ਫੁੱਦੀ ਹੁਣ
ਹੁਣ ਦੱਸ ਕੀ ਆਂਦਾ ਸੀ ਹੈਂ? ਹੋਰ ਸੁਣਾ ਕੋਈ ਨਵੀਂ ਤਾਜੀ?
ਹੁਣ ਤਾਂ ਮੈਂ ਦਿਆ ਖਾਸ ਮੈਂ ਘਰੋਂ ਲਿਆ ਕੁਛ ਦਾਲ ਦੂਲ ਲਿਆ।
ਕੀ ਲਿਆ ਤੈਨੂੰ ਕਾਖੀ ਜਾਣਾ ਗੰਢਾ ਪੱਟ ਲਿਆ ਇੱਥੋਂ ਤੂੰ ਮੱਸੀ ਤੂੰ ਭਾਲਦਾ ਅਬਲੇ।
ਖੀਰਾ ਲੈਣਾ ਤਾਂ ਲੈ ਲੈ, ਖੀਰਾ ਲੈਣਾ।
ਕੀ ਹੁੰਦੀ ਕੀ ਭਗਾਈ ਮਰੀ ਜਾਂਦਾ।
ਪਾ ਹੋਰ ਪਾ ਪਾਲਾ ਪਾਲਾ ਆ ਪਾਲਾ ਸਰੀਰ ਵਾ
ਪਾਉਣਾ ਹਲਕੇ ਕੁੱਤਿਆਂ ਨੂੰ ਪੈਣਾ ਦਾਰੂ ਜਾਂ ਲੈ ਜੀ ਨਾਲ ਅੱਧੀ ਬੋਤਲ ਘਰੇ।
ਹੈ ਓਏ।
ਹਾਂ
ਕਈ ਬੰਦਿਆਂ ਨੇ ਹਨਾ ਯਾਰ ਕੰਮ ਨਹੀਂ ਕੀਤਾ ਕਿ ਬੁੰਡ ਚ ਬਾੜਤੀ ਦਾਰੂ ਪੀ ਵੀ ਬਾਣ ਵੀ ਘਰ ਵੀ ਹਨਾ, ਉਹਨਾਂ ਨੂੰ ਤਾਂ ਚੰਗਾ ਹੀ ਆ।
ਆਹੋ ਤੂੰ ਚੱਕ ਤਾਂ ਕਿੱਲਾ। ਕਿੰਨਾ ਰਹਿ ਗਿਆ ਬਾਣ ਓਏ? ਬਾਣ ਕਿੰਨਾ ਰਹਿ ਗਿਆ ਓਏ?
ਕਬੀਲਦਾਰੀ ਦੀਆਂ ਗੱਲਾਂ ਕਰਦੇ ਆ, ਕਬੀਲਦਾਰੀ ਦੀਆਂ ਹੁਣ ਆਪਾਂ।
ਪਾਣੀ ਪਾਉਣਾ ਭੁੱਲ ਗਿਆ। ਸਿੱਧੂ
ਵਾਹ ਜੀ ਵਾਹ, ਪਾਦੀ ਆਉਣ ਲੱਗ ਗਿਆ, ਅੰਦਰ ਖੋਲਤਾ ਓਏ। ਵਾਹ ਵਾਹ,
ਤੂੰ ਦੱਸਿਆ ਹਿਸਾਬ ਨਾਲ ਪੀ, ਤੇਜ਼ ਆ ਦਾਰੂ ਆਪਣੀ।
ਕਬੀਲਦਾਰੀ ਦੀ ਗੱਲ ਕਰ ਹੁਣ ਤਾਂ, ਕਬੀਲਦਾਰੀ ਦੀ।
ਹਾਂ ਕਿਵੇਂ ਬਾ ਚੱਲੀ ਜਾਂਦੀ ਆ ਵਧੀਆ ਭਰਾਵਾ।
ਜਾਂ ਮੇਰੀ ਗੱਲ ਸੁਣ ਬਾਈ, ਲੈਣੀ ਆ ਮੈਂ ਤਾਂ ਤੇਰੀ ਹੁਣ, ਟੈਟ ਆ ਕੰਮ।
ਹਾਂ ਦੱਸ। ਓਏ ਲੈਣੀ ਜਾਬਾ ਦੇ ਮਾਰੂ ਮੈਂ ਗਾਈ ਦੀ ਗੱਲ ਕਰ ਲਾ।
ਮੈਂ ਤਾਂ ਤੁਹਾਡੇ ਘਰੇ ਪਾਉਂਗਾ ਅੱਜ।
ਐਵੇਂ ਪਾਉਂਗਾ?
ਉਹ ਯਾਰ ਮੰਨਦਾ ਨਾ ਤੂੰ ਮੈਨੂੰ ਯਾਰ?
ਹਾਂ ਯਾਰ ਤਾਂ ਮੰਨਦਾ।
ਇੱਧਰ ਤੂੰ ਪੈ ਜੀ, ਇੱਥੇ ਮੈਂ ਪੈ ਜੂ, ਇੱਧਰ ਤੇਰੇ ਘਰ ਵਾਲੀ ਭਰਜਾਈ ਪੈ ਜੂ।
ਐਵੇਂ ਪੈ ਜੂ ਯਾਰ।
ਮੈਂ ਤਾਂ ਤੁਹਾਡੇ ਘਰੇ ਤੁਹਾਡੇ ਘਰੇ ਪੈਣਾ ਮੈਂ ਬਾਈ।
ਹੂੰ ਐਵੇਂ ਮੈਂ ਆਪਦੇ ਘਰੇ ਜਾਈ ਤੂੰ ਟਾਈਮ ਨਾਲ।
ਫਿਰ ਦੇ, ਮੈਂ ਤਾਂ ਜਾਨ ਦੇ ਦੇ ਦੇ।
ਐਵੇਂ ਦੇ ਮੈਂ
ਏ ਭਰਜਾਈ ਘਰ ਵਾਲੀ ਤੇਰੀ ਧੌਣ ਬਹੁਤ ਚਿੱਟੀ ਆ, ਭਰਜਾਈ ਦੀ ਮਲਾਈ ਦੇ ਕਿਤੇ
ਅੱਬਾ ਦੇ ਮਾਰੂ ਮੈਂ। ਐਵੇਂ ਮਿਲਾ ਦੇ। ਮਾਂ ਤੈਨੂੰ ਯਾਰ ਸਮਝਦਾ ਸੀ, ਤੂੰ ਮੇਰੇ ਤੇ ਖੜੀ ਕਰੀ ਜਾਂਦਾ ਪੀ ਕੇ।
ਮੜਾ
ਹਾਂ
ਜਾਂ ਤਾਂ ਦੇ ਦੇ ਜਾਂ ਢੋਈ ਮਾਲ ਦੇ।
ਕੀ ਤੂੰ ਹੀ ਮਾਲ ਦੇ।
ਆਹ ਤਾਂ ਬੁੰਡ ਘੁੱਟਣੀ ਹੋਊਗੀ ਦਾਰੂ ਨਾ ਬਾਈ। ਆ
ਤੈਨੂੰ ਅੱਖ ਨਾ ਹਲਕ ਘੱਟ ਪੀ ਲਾ।
ਦੇ ਦੇ, ਐਂ ਕਦੋਂ ਕਰਦਾ?
ਕੀ ਦੇ ਦੇ ਮੈਂ ਜਾਬਾਂ ਦੇ ਮਾਰੂ ਮੁੱਕੀ ਮੈਂ।
ਹਾਏ ਦੇ ਦੇ, ਐਂ ਕਦੋਂ ਕਰਦਾ? ਕਬੀਲਦਾਰੀ ਦੀ ਗੱਲ ਹੀ ਕਰਦਾ ਮੈਂ ਤਾਂ।
ਆ ਤੂੰ ਪੈਗ ਪਾ ਇੱਕ ਹੋਰ ਚੱਲ।
ਬਾਈ ਮੇਰਾ ਤਾਂ ਤੇਰੇ ਬਾਂਹ ਪਾਉਣ ਨੂੰ ਜੀ ਕਰਾਇਆ ਬਾਈ।
ਹੂੰ
ਬਾਈ ਆਏ ਤੇਰੇ ਬਾਂਹ ਪਾ ਲਿਆ ਜੀ ਕਰ ਹੈ ਬਾਈ।
ਕੀ ਬਾਂਹ ਪਾਉਣ ਨੂੰ ਜੀ ਕਰਿਆ ਯਾਰ। ਤੂੰ ਪੈਗ ਲਾ ਯਾਰ, ਪੈਗ ਲਾ ਬਾਈ ਤੂੰ।
ਬਾਈ ਬਾਂਹ ਵੇਖੀ ਤੇਰੇ ਪਾ ਦਿਆ ਵੇਖੀ ਬਾਈ।
ਉਹ ਜਾਬਾਂ ਦੇ ਮਾਰੂ ਪੈਗ ਪਾ ਲਾ ਤੂੰ,
ਬਾਈ ਕਬੀਲਦਾਰ ਦੀ ਗੱਲ ਕਰ ਲਾ, ਮੈਂ ਤਾਂ ਤੇਰੀ ਲੈਣੀ ਆ।
ਪੈਗ ਪਾ ਲਾ।
ਆ ਬਾਈ ਲੈਣੀ ਆ ਬਾਈ ਮੈਂ ਤੇਰੀ, ਬਾਈ ਲੈਣੀ ਆ ਮੈਂ ਤੇਰੀ। ਦੇ ਦੇ ਬਾਈ,
ਮੈਂ ਜਾਬਾਂ ਤੇ ਮਾਰੂ ਮੁੱਕੀ ਮੈਂ ਭੈਣ ਦਾ ਯਾਰ।
ਲੈਣੀ ਆ ਮੈਂ ਤੇਰੀ ਤਾਂ।
ਐਵੇਂ ਮੁੱਕੀ ਲੈਣੀ ਆ ਭੈਣ ਦੀਆਂ ਮੁੰਨੀਆਂ।
ਦੇ ਦੇ ਬਾਈ, ਦੇ ਦੇ।
ਜਾਬਾਂ ਦੇ ਮਾਰੂ ਕੋਈ ਚੱਜ ਦੀ ਗੱਲ ਕਰ ਲਾ।
ਕਬੀਲਦਾਰੀ ਦੀ ਗੱਲ ਆ ਬਾਈ, ਦੁਨੀਆ ਪਰ ਦੇ ਦੇਗਾ।
ਮੁੱਕੀ ਮਾਰੂ ਮੈਂ ਭੈਣ ਦਾ ਯਾਰ। ਮੈਂ ਤੈਨੂੰ ਸਾਰ ਸਮਝੀ ਨਾ ਤੂੰ ਯਾਰ ਇਹਨੂੰ ਤੂੰ।
ਅੜਦਾ ਨਹੀਂ ਤੈਨੂੰ ਮੈਨੂੰ ਯਾਰ।